ਸੀ ਨਾ, ਉਸ ਤਰੀਕੇ ਦੀਆਂ ਪੁਰਾਣੀਆਂ ਪਾਈਪਾਂ ਇਹਨਾਂ ਨੂੰ ਪਾੜ ਕੇ ਬਣਾਇਆ ਹੋਇਆ ਵਾ। ਤੇ ਕਾਂਟਾ ਉਸੇ ਤਰ੍ਹਾਂ ਹੀ ਦੇਖੋ, ਅੱਗੇ ਦਾ ਕਾਂਟਾ ਜਿਹੜਾ ਉਹ ਬੰਦ ਆ ਪਾਕਿਸਤਾਨ ਵੱਲ ਦਾ।
ਟੁੱਟਾ ਨਹੀਂ ਹੈ, ਪੁਲ ਤੇ ਹੈਗਾ ਵਾ, ਪਰ ਉਹ ਗਾੜੀ ਝਾੜ ਉਹ ਬੂਟੀ ਬਾਟੀ ਬੜੀ ਹੈ, ਵੇਖਿਆ।
ਪੁਲ ਹੈਗਾ ਉੱਦਾਂ, ਠੀਕ ਆ। ਭਾਈ ਸਾਹਿਬ ਨੇ ਦੱਸਿਆ, ਕਹਿੰਦਾ ਕਿ ਪੁਲ ਹੈਗਾ ਵਾ ਉਸ ਤਰ੍ਹਾਂ। ਇੱਥੋਂ ਆ ਵੇਖੋ, ਲਾਈਨ ਚੇਂਜ ਕਰਨ ਵਾਸਤੇ ਵੀ ਬਣਿਆ ਹੋਇਆ ਵਾ। ਉਸ ਟਾਈਮ ਲਾਈਨ ਇੱਥੋਂ ਚੇਂਜ ਹੁੰਦੀ ਹੋਏਗੀ। ਦੇਖੋ, ਇਹ ਵੀ ਜੰਗਾਲ ਸਾਰਾ ਲੱਗਾ ਹੋਇਆ ਵਾ। ਪੁਰਾਣਾ ਜਿਹੜਾ ਸੀ ਉੱਨੀ ਸੌ ਸੰਤਾਲੀ ਤੋਂ ਬਾਅਦ ਇਸ ਸਟੇਸ਼ਨ ਦੀ ਹਾਲਤ ਜਿਹੜੀ ਆ ਨਾ, ਉਹ ਬਹੁਤ ਮਤਲਬ ਖਸਤਾ ਹੋ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਡੇਰਾ ਬਾਬਾ ਨਾਨਕ ਤੋਂ, ਬਾਬੇ ਨਾਨਕ ਦੀ ਧਰਤੀ ਤੋਂ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਰੇਲਵੇ ਲਾਈਨ, ਰੇਲਵੇ ਲਾਈਨ। ਅੱਜ ਤੁਹਾਨੂੰ ਇੱਕ ਯੂਨੀਕ ਜਿਹੀ ਚੀਜ਼ ਦਿਖਾਉਂਦੇ ਆ ਕਿ ਜਿਸ ਤਰ੍ਹਾਂ ਸੰਨ ਸੰਤਾਲੀ ਤੋਂ ਪਹਿਲੇ, ਉੱਨੀ ਸੌ ਸੰਤਾਲੀ ਤੋਂ ਪਹਿਲੇ ਪਾਕਿਸਤਾਨ ਔਰ ਇੰਡੀਆ ਦੋਨੇ ਇਕੱਠੇ ਹੁੰਦੇ ਸੀਗੇ, ਸਰਹੱਦਾਂ ਨਹੀਂ ਹੁੰਦੀਆਂ। ਲੇਕਿਨ ਹੁਣ ਸਰਹੱਦਾਂ ਤੋਂ ਬਾਅਦ ਡੇਰਾ ਬਾਬਾ ਨਾਨਕ ਦਾ ਰੇਲਵੇ ਸਟੇਸ਼ਨ ਜਿਹੜਾ ਮਤਲਬ ਦੋਵਾਂ ਦੇਸ਼ਾਂ ਦੀ ਵੰਡ ਤੋਂ ਬਾਅਦ, ਸਾਡੇ ਦੇਸ਼ ਦੀ ਜਾਂ ਦੂਸਰੇ ਦੇਸ਼ ਦੀ ਵੰਡ ਤੋਂ ਬਾਅਦ ਇਹ ਸਟੇਸ਼ਨ ਵੀਰਾਨ ਪਿਆ ਵਾ। ਤੇ ਕੀ ਆ ਇਹ ਸਟੇਸ਼ਨ ਦਾ ਇਤਿਹਾਸ ਤੇ ਕਿੰਨੀਆਂ ਟ੍ਰੇਨਾਂ ਆਉਂਦੀਆਂ ਨੇ ਇੱਥੇ ਡੇਲੀ, ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਇਸ ਟਾਈਮ ਮੈਂ ਖੜਾ ਵਾਂ ਰਮਦਾਸ ਵਾਲੇ ਬਾਰਡਰ ਆਪਣੇ ਫਾਟਕ ਤੇ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਜਿੱਧਰ ਨੂੰ ਮੈਂ ਜਾ ਰਿਹਾ ਵਾਂ, ਇਸ ਪਾਸੇ ਦੂਰ ਸਟੇਸ਼ਨ ਤੁਸੀਂ ਦੇਖ ਰਹੇ ਹੋ। ਤੇ ਬਾਕੀ ਸਟੇਸ਼ਨ ਤੇ ਪਹੁੰਚ ਕੇ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਵਾਂ। ਤੇ ਇੱਧਰ ਸਟੇਸ਼ਨ ਆ ਤੇ ਇਹ ਗਈ ਰਮਦਾਸ ਨੂੰ, ਇਹ ਰਮਦਾਸ ਤੋਂ ਆ ਰਹੀ ਹੈ ਸੜਕ, ਤੇ ਇੱਧਰ ਜਿਹੜੀ ਆ ਇਹ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ। ਇਹ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ ਤੇ ਇਹ ਰਮਦਾਸ ਨੂੰ ਗਈ ਆ। ਤੇ ਕੀ ਆ ਇੱਥੋਂ ਦਾ ਸਾਰਾ ਇਤਿਹਾਸ ਸਟੇਸ਼ਨ ਦਾ, ਸਾਰੀ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਵਾਂ, ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ। ਡੇਰਾ ਬਾਬਾ ਨਾਨਕ ਤੋਂ ਤਕਰੀਬਨ ਬਾਰ-ਬਾਰ ਕੋਈ ਕਿਲੋਮੀਟਰ ਕਹਿ ਲਓ ਤੁਸੀਂ, ਕਿਲੋਮੀਟਰ ਦੇ ਕਰੀਬ ਇੱਧਰ ਮੇਰੇ ਨਾਲ ਨਾਲ ਰੇਲਵੇ ਲਾਈਨ ਚੱਲ ਰਹੀ ਆ ਤੇ ਇਸ ਪਾਸੇ ਸਟੇਸ਼ਨ ਆ। ਸੜਕ ਜਿਹੜੀ ਸੜਕ ਵਾ, ਸੜਕ ਵੀ ਬਹੁਤ ਵਧੀਆ ਬਣੀ ਆ। ਤੇ ਤੁਸੀਂ ਆ ਕੇ ਇਹ ਸਟੇਸ਼ਨ ਦੀ ਵੀ ਤੁਸੀਂ ਇਹਨੂੰ ਵੀ ਵੇਖ ਕੇ ਜਾ ਸਕਦੇ ਹੋ ਕਿ ਪੁਰਾਣਾ ਉੱਨੀ ਸੌ ਸੰਤਾਲੀ ਤੋਂ ਬਾਅਦ ਮਾਰ ਖਾਧਾ ਖਾਧਾ ਹੋਇਆ ਸਟੇਸ਼ਨ, ਜਿਸ ਤਰ੍ਹਾਂ ਖੇਮਕਰਨ ਬਾਰਡਰ ਔਰ ਡੇਰਾ ਬਾਬਾ ਨਾਨਕ, ਇਹ ਦੋਨੇ ਸਟੇਸ਼ਨ ਨੇ ਜਿਹੜੇ ਉਸ ਟਾਈਮ ਤੋਂ ਬੰਦ ਪਏ ਨੇ। ਤੇ ਕੀ ਕਿੰਨੀਆਂ ਟ੍ਰੇਨਾਂ ਇੱਥੇ ਆਉਂਦੀਆਂ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਆ ਗਿਆ ਜੀ ਸਟੇਸ਼ਨ ਦਾ ਬਾਹਰਲਾ ਪਾਸਾ, ਬੋਰਡ ਲੱਗਾ ਹੋਇਆ।
ਪਹੁੰਚ ਗਏ ਹਾਂ ਜੀ ਸਟੇਸ਼ਨ ਤੇ ਡੇਰਾ ਬਾਬਾ ਨਾਨਕ ਦੇ। ਇੱਧਰ ਵੀ ਕਾਫੀ ਹਰਿਆਲੀ ਆ, ਬਾਹਰ-ਬਾਹਰ ਕਾਫੀ ਬੂਟੇ ਲੱਗੇ ਆ, ਬੂਟੇ ਬਹੁਤ ਨੇ, ਸਪੈਦਾ ਹੋਰ ਵੀ ਬੂਟੇ ਨੇ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਡੇਰਾ ਬਾਬਾ ਨਾਨਕ ਦਾ ਸਟੇਸ਼ਨ। ਤੇ ਸਟੇਸ਼ਨ ਜਿਹੜਾ ਵਾ ਤਕਰੀਬਨ ਅੰਗਰੇਜ਼ਾਂ ਦੇ ਵੇਲੇ ਤੋਂ ਹੀ ਇਹ ਸਟੇਸ਼ਨ ਬਣਿਆ ਹੋਇਆ ਵਾ ਤੇ ਉਹੀ ਪੁਰਾਣਾ ਵਾ, ਉਹੀ ਕੋਈ ਰੀਨਿਊ ਨਹੀਂ ਆ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਪਰਲੀ ਨੁੱਕਰ ਤੇ ਇਹਦਾ ਜਿਸ ਤਰ੍ਹਾਂ ਬਰਸਾਤ ਦਾ ਪਾਣੀ ਹੈ ਨਾ, ਉਹ ਨਿਕਲਦਾ ਵਾ ਤੇ ਕੰਧਾਂ ਕਿੰਨਾ ਕੁ ਚਿਰ ਰੁਕਣਗੀਆਂ। ਇਹ ਹਾਲਾਤ ਨੇ ਸਟੇਸ਼ਨ ਦੇ। ਤੇ ਇਹ ਟਿਕਟ ਖਿੜਕੀ ਹੈ ਇੱਧਰ, ਉਸੇ ਤਰ੍ਹਾਂ ਪੁਰਾਣੀ ਟਿਕਟ ਖਿੜਕੀ ਹੈ। ਤੇ ਕਿੱਥੇ ਕਿੱਥੇ ਟ੍ਰੇਨਾਂ ਰੁਕਦੀਆਂ ਨੇ ਤੇ ਕਿੰਨਾ ਕਿਰਾਇਆ ਵਾ। ਤੇ ਇਹ ਸਟੇਸ਼ਨ ਨੇ ਜਿਹੜੇ ਇੱਧਰੋਂ ਜਾਂਦੇ ਆ, ਰੱਤੜ ਛੱਤੜ ਪਹਿਲਾ ਸਟੇਸ਼ਨ ਚਾਰ ਪੰਜ ਕਿਲੋਮੀਟਰ, ਤੇ ਰਮਦਾਸ, ਫਿਰ ਹਰਦੋਵਾਲ, ਹਰਦੋਰਵਾਲ, ਤੇ ਆ ਸ਼ਾਇਦ ਫਤਿਹਗੜ੍ਹ ਚੂੜੀਆਂ, ਕੋਟਲਾ ਗੁੱਜਰਾਂ, ਮਜੀਠਾ, ਵੇਰਕਾ, ਅੰਮ੍ਰਿਤਸਰ, ਦਿੱਲੀ। ਕਿਸੇ ਟਾਈਮ ਇੱਥੋਂ ਦਿੱਲੀ ਨੂੰ ਵੀ ਟ੍ਰੇਨ ਜਾਂਦੀ ਹੋਏਗੀ, ਨਵੀਂ ਦਿੱਲੀ ਲਿਖਿਆ ਤੇ ਕਿਸੇ ਟਾਈਮ ਜਾਂਦੀ ਹੋਏਗੀ। ਅੰਮ੍ਰਿਤਸਰ ਤੱਕ ਦਾ ਕਿਰਾਇਆ ਜਿਹੜਾ ਵਾ ਤਕਰੀਬਨ ਪੰਦਰਾਂ ਰੁਪਏ ਲਿਖਿਆ ਇੱਥੇ। ਤੇ ਕਿੰਨੀ ਵਾਰ ਟ੍ਰੇਨ ਆਉਂਦੀ ਆ ਉਹ ਵੀ ਤੁਹਾਨੂੰ ਮੈਂ ਦੱਸਦਾ ਵਾਂ। ਇਹ ਆ ਜੀ ਮੇਨ ਸਾਰਾ ਸਟੇਸ਼ਨ ਛੋਟਾ ਜਿਹਾ, ਤੇ ਇੱਧਰ ਇੱਧਰੋਂ ਹੀ ਅੰਦਰ ਟਿਕਟ ਜਿਹੜੀ ਆ, ਸਟਾਫ ਇੱਧਰ ਬੈਠਦਾ, ਟਿਕਟ ਇੱਧਰੋਂ ਦਿੰਦੇ ਆ। ਦੇਖੋ ਪੁਰਾਣੇ ਜਿੰਦਰੇ ਜਿਹੜੇ ਆ ਨਾ, ਇਹ ਜਿੰਦਰੇ ਅੱਜ ਅਲੋਪ ਹੋ ਚੁੱਕੇ ਆ ਤੇ ਪੁਰਾਣੇ ਜਿੰਦਰੇ ਉਸੇ ਤਰ੍ਹਾਂ ਹਾਲੇ ਵੀ ਹੈਗੇ ਨੇ। ਇਹ ਸਟਾਫ ਰੂਮ ਆ। ਤੇ ਇਸ ਪਾਸੇ ਤੁਸੀਂ ਦੇਖ ਰਹੇ ਹੋ ਇਹ ਜਨਰੇਟਰ ਰੂਮ ਆ ਇੱਧਰ, ਇਹ ਜਨਰੇਟਰ ਰੂਮ ਆ। ਤੇ ਇੱਧਰ ਤੁਸੀਂ ਬਹਿ ਕੇ ਟ੍ਰੇਨ ਦੀ ਵੇਟ ਕਰ ਸਕਦੇ ਹੋ, ਵੇਟਿੰਗ ਰੂਮ ਆ। ਤੇ ਦੇਖੋ ਉਸੇ ਤਰ੍ਹਾਂ ਜਿਹੜੀਆਂ ਪੁਰਾਣੀਆਂ ਪਾਈਪਾਂ ਨੇ ਨਾ, ਪੁਰਾਣੀਆਂ ਪਾਈਪਾਂ ਨੂੰ ਮਤਲਬ ਜਿੱਦਾਂ ਨਲਕੇ ਦੀਆਂ ਪਾਈਪਾਂ ਹੁੰਦੀਆਂ ਸੀ ਨਾ, ਉਸ ਤਰੀਕੇ ਦੀਆਂ ਪੁਰਾਣੀਆਂ ਪਾਈਪਾਂ ਇਹਨਾਂ ਨੂੰ ਪਾੜ ਕੇ ਬਣਾਇਆ ਹੋਇਆ ਵਾ। ਤੇ ਕਾਂਟਾ ਉਸੇ ਤਰ੍ਹਾਂ ਹੀ ਦੇਖੋ, ਅੱਗੇ ਦਾ ਕਾਂਟਾ ਜਿਹੜਾ ਉਹ ਬੰਦ ਆ ਪਾਕਿਸਤਾਨ ਵੱਲ ਦਾ। ਪੰਜਾਬ ਦਾ ਆਖਰੀ ਸਟੇਸ਼ਨ ਡੇਰਾ ਬਾਬਾ ਨਾਨਕ, ਇੱਥੋਂ ਹੀ ਦੂਜੇ ਪਾਸੇ ਨੂੰ ਟ੍ਰੇਨ ਜਾਂਦੀ ਸੀਗੀ ਨਾਰੋਵਾਲ ਨੂੰ, ਜਿਹੜਾ ਪਾਕਿਸਤਾਨ ਦਾ ਨਾਰੋਵਾਲ ਦਾ ਏਰੀਆ ਸੀਗਾ। ਤੇ ਅੱਜ ਇਸ ਸਟੇਸ਼ਨ ਤੇ ਇੱਕੋ ਟ੍ਰੇਨ ਆਉਂਦੀ ਹੈ ਜਿਹੜੀ ਕਿ ਡੇਰਾ ਬਾਬਾ ਨਾਨਕ ਤੋਂ ਅੰਮ੍ਰਿਤਸਰ ਜਾਂਦੀ ਹੈ ਤੇ ਪੰਤਾਲੀ ਕਿਲੋਮੀਟਰ ਦਾ ਸਫ਼ਰ ਆ। ਤੇ ਤੇ ਕਹਿੰਦੇ ਨੇ ਕਿ ਚਾਰ ਵਾਰ ਇਹ ਆਉਂਦੀ ਹੈ ਤੇ ਚਾਰ ਵਾਰ ਜਾਂਦੀ ਹੈ। ਉੱਨੀ ਸੌ ਸੰਤਾਲੀ ਦੀ ਵੰਡ ਨੇ ਬਹੁਤ ਕੁਛ ਬਰਬਾਦ ਕੀਤਾ ਤੇ ਸਟੇਸ਼ਨ ਜਿਹੜੇ ਆ ਉਹ ਦੇਖ ਰਹੇ ਹੋ ਤੁਸੀਂ ਬਰਬਾਦ ਹੋ ਚੁੱਕੇ ਨੇ ਤੇ ਬਿਲਕੁਲ ਜੰਗਲ ਬਣਿਆ ਪਿਆ ਇੱਥੇ, ਤੁਸੀਂ ਦੇਖ ਸਕਦੇ ਹੋ। ਤੇ ਕਦੇ ਇੱਥੇ ਰੌਣਕ ਹੁੰਦੀ ਹੋਵੇਗੀ ਤੇ ਕਹਿੰਦੇ ਨੇ ਜਿੱਥੇ ਬੰਦੇ ਹੋਣ ਉੱਥੇ ਹੀ ਚਹਿਲ ਪਹਿਲ ਹੁੰਦੀ ਆ। ਤੇ ਬਿਲਕੁਲ ਸੁੰਨਸਾਨ ਪਿਆ ਵਾ ਸਾਰਾ ਸਟੇਸ਼ਨ ਦਾ ਏਰੀਆ ਜਿੰਨਾ ਵੀ ਆ, ਕੋਈ ਸ਼ੋਰ ਕੋਈ ਸ਼ਰਾਬਾ ਨਹੀਂ ਹੈ। ਦੂਸਰੇ ਪਾਸੇ ਤੁਸੀਂ ਬੂਟੇ ਦੇਖ ਸਕਦੇ ਹੋ।
ਉੱਨੀ ਸੌ ਸੰਤਾਲੀ ਤੋਂ ਬਾਅਦ ਭਾਰਤ ਪਾਕਿਸਤਾਨ ਤਾਂ ਵੰਡਿਆ ਗਿਆ ਤੇ ਇੱਥੋਂ ਨਾਰੋਵਾਲ ਨੂੰ ਟ੍ਰੇਨ ਜਾਇਆ ਕਰਦੀ ਸੀ ਤੇ ਦੋਨੇ ਪੰਜਾਬ ਵੰਡਣ ਨਾਲ ਪੰਜਾਬ ਦੀ ਵੰਡ ਹੋਈ ਆ ਤੇ ਜ਼ਿਆਦਾ ਇਹ ਟ੍ਰੇਨ ਜਿਹੜੀ ਆ ਜਦੋਂ ਨਾਰੋਵਾਲ ਨੂੰ ਜਾਂਦੀ ਸੀ, ਗੁਰੂ ਨਾਨਕ ਦੇਵ ਜੀ ਦੇ ਖੇਤਾਂ ਦੇ ਵਿੱਚੋਂ ਦੀ ਨਾਰੋਵਾਲ ਨੂੰ ਜਾਇਆ ਕਰਦੀ ਸੀਗੀ। ਉਸ ਟਾਈਮ ਗੁਰੂ ਨਾਨਕ ਸਾਹਿਬ ਜੀ ਦੇ ਖੇਤਾਂ ਦੇ ਵਿੱਚੋਂ ਦੀ ਜਾਂਦੀ ਸੀਗੀ। ਤੇ ਮੇਰਾ ਖਿਆਲ ਵਿੱਚ ਹੋ ਸਕਦਾ ਕਿ ਇਹ ਸਟੇਸ਼ਨ ਪੰਜਾਬ ਦਾ ਸਭ ਤੋਂ ਪੁਰਾਣਾ ਸਟੇਸ਼ਨ ਹੋ ਸਕਦਾ ਹੈ। ਤੇ ਸਟੇਸ਼ਨ ਦੀ ਇਮਾਰਤ ਜਿਹੜੀ ਆ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਹੈ, ਇਹ ਜਿਹੜੀ ਬ੍ਰਿਟਿਸ਼ ਟਾਈਮ ਦੀ। ਜਿੰਨੀਆਂ ਇਮਾਰਤਾਂ ਨੇ ਬਹੁਤ ਸੋਹਣੀਆਂ ਨੇ। ਤੇ ਪਹਿਲਾਂ ਇੱਥੇ ਚਾਰ ਵਾਰ ਦਿਨ ਵਿੱਚ ਟ੍ਰੇਨ ਆਉਂਦੀ ਸੀਗੀ ਤੇ ਕਰੋਨਾ ਕਾਲ ਤੋਂ ਬਾਅਦ ਬੰਦ ਵੀ ਕੀਤੀ ਸੀਗੀ ਤੇ ਹੁਣ ਵੀ ਕਹਿੰਦੇ ਨੇ ਕਿ ਚਾਰ ਤਿੰਨ ਤੋਂ ਚਾਰ ਵਾਰ ਜਿਹੜੀ ਟ੍ਰੇਨ ਆ ਇਹ ਡੇਲੀ ਆਉਂਦੀ ਆ। ਇਹ ਸਾਡੇ ਜੇ ਦੇਸ਼ ਦਾ ਜਿਹੜਾ ਵਾ ਉਹ ਆਖਰੀ ਸਟੇਸ਼ਨ ਆ ਪੰਜਾਬ ਦਾ, ਸਾਡੇ ਭਾਰਤ ਦਾ ਲਾਸਟ ਸਟੇਸ਼ਨ ਆ ਜਿਹੜਾ ਪਾਕਿਸਤਾਨ ਬਾਰਡਰ ਤੇ, ਡੇਰਾ ਬਾਬਾ ਨਾਨਕ, ਗੁਰੂ ਨਾਨਕ ਸਾਹਿਬ ਜੀ ਦੀ ਧਰਤੀ। ਲਓ ਜੀ, ਆ ਗਈ ਜੀ ਟ੍ਰੇਨ। ਤੇ ਇਹ ਟ੍ਰੇਨ ਦਾ ਵੀ ਮੈਂ ਤੁਹਾਨੂੰ ਦੱਸਦਾ ਕਿ ਸਵੇਰੇ ਚਾਰ, ਸਾਢੇ ਚਾਰ, ਪੰਜ ਵਜੇ ਉਧਰੋਂ ਆਉਂਦੀ ਆ ਅੰਮ੍ਰਿਤਸਰ ਤੋਂ ਤੇ ਛੇ ਵਜੇ ਇੱਧਰੋਂ ਸਵੇਰੇ ਜਾਂਦੀ ਆ ਤੇ ਛੇ ਵਜੇ ਤੋਂ ਬਾਅਦ ਫੇਰ ਹੁਣ ਅੰਮ੍ਰਿਤਸਰ ਆਈ ਆ ਸਵਾ ਗਿਆਰਾਂ ਵਜੇ ਤੇ ਸਵਾ ਗਿਆਰਾਂ ਵਜੇ ਤੋਂ ਬਾਅਦ ਤਿੰਨ ਵਜੇ ਫੇਰ ਇੱਧਰੋਂ ਜਾਣੀ ਆ, ਫਿਰ ਇੱਕ ਸ਼ਾਮੀ ਸ਼ਾਮ ਨੂੰ ਛੇ ਵਜੇ ਫੇਰ ਇੱਧਰੋਂ ਜਾਣੀ ਤੇ ਅੰਮ੍ਰਿਤਸਰ ਬੰਦ ਹੁੰਦੀ। ਯਾਨੀ ਕਿ ਚਾਰ ਵਾਰ ਡੇਲੀ ਇਸ ਸਟੇਸ਼ਨ ਤੇ ਟ੍ਰੇਨ ਆਉਂਦੀ ਆ। ਤੇ ਤਕਰੀਬਨ ਡੱਬਿਆਂ ਦੀ ਜੇ ਮੈਂ ਗੱਲ ਕਰਾਂ ਤੇ ਚਾਰ ਡੱਬੇ ਆ ਇਹਦੇ ਬਸ, ਚਾਰ, ਇੱਕ, ਦੋ ਤੇ ਤਿੰਨ ਤੇ ਚਾਰ, ਪੰਜ ਡੱਬੇ, ਯਾਨੀ ਕਿ ਅੱਧਾ ਅੱਧਾ ਇੰਜਣ ਲਾ ਲਓ ਤੁਸੀਂ ਦੋਵੇਂ ਪਾਸੇ, ਤੇ ਪੰਜ ਡੱਬੇ ਸਾਰੇ ਟ੍ਰੇਨ ਦੇ ਨੇ। ਤੇ ਚਾਰ ਵਾਰ ਇੱਧਰ ਆਉਂਦੀ ਆ ਤੇ ਚਾਰੇ ਵਾਰ ਇੱਧਰੋਂ ਜਾਂਦੀ ਆ ਤੇ ਇੱਥੋਂ ਹੀ ਹੁਣ ਰੁਕ ਕੇ ਇੱਥੋਂ ਵਾਪਸ ਚਲੀ ਜਾਣੀ ਆ ਟ੍ਰੇਨ। ਇਹ ਆ ਜੀ ਡੇਰਾ ਬਾਬਾ ਨਾਨਕ ਦਾ ਸਟੇਸ਼ਨ। ਪੰਦਰਾਂ ਮਿੰਟ ਦੇ ਸਟੇ ਤੋਂ ਬਾਅਦ ਜਿਹੜੀ ਆ ਟ੍ਰੇਨ ਅੰਮ੍ਰਿਤਸਰ ਲਈ ਰਵਾਨਾ ਹੋ ਗਈ ਆ ਤੇ ਉਧਰੋਂ ਵੀ ਇਹ ਇੱਧਰੋਂ ਜਾਣੀ ਆ, ਉਧਰੋਂ ਫਿਰ ਵਾਪਸੀ ਆ ਜਾਣੀ ਆ। ਤਿੰਨ ਵਜੇ ਫਿਰ ਇੱਧਰੋਂ ਜਾਣੀ ਆ ਤੇ ਸ਼ਾਮ ਨੂੰ ਛੇ ਵਜੇ ਫਿਰ ਇੱਧਰੋਂ ਜਾਣੀ ਆ। ਇਹ ਆ ਜੀ ਡੇਰਾ ਬਾਬਾ ਨਾਨਕ ਦਾ ਸਟੇਸ਼ਨ। ਤੇ ਇਹ ਗਾਰਡ ਵੇਖ ਲਓ ਜੀ, ਲੇਡੀਜ਼ ਆ, ਗਾਰਡ ਲੇਡੀਜ਼ ਆ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ, ਜਦੋਂ ਟ੍ਰੇਨ ਜਾ ਕੇ ਲਾਸਟ ਖਤਮ ਹੁੰਦੀ ਆ ਨਾ, ਉਹ ਏਰੀਆ ਤੁਹਾਨੂੰ ਦਿਖਾ ਕੇ ਆਉਂਦੇ ਆ ਤੇ ਕਿੱਥੋਂ ਤੱਕ ਲਾਈਨ ਆ। ਤੇ ਇਹ ਟ੍ਰੇਨ ਤੇ ਦੋਨੇ ਪਾਸੇ ਇਹਦਾ ਤੁਸੀਂ ਕਹਿ ਲਓ ਕਿ ਦੋਨੇ ਪਾਸੇ ਚੱਲਦੀ ਸੀ ਨਾ, ਤੇ ਉਧਰੋਂ ਆਈ ਉਧਰੋਂ ਚੱਲ ਗਈ। ਤੇ ਦੂਸਰੇ ਪਾਸੇ ਮੈਂ ਤੁਹਾਨੂੰ ਹੁਣ ਦਿਖਾਉਣਾ ਵਾ ਕਿ ਲਾਈਨ ਜਿਹੜੀ ਆ ਇੱਕ ਹੀ ਯੂਜ਼ ਹੁੰਦੀ ਆ, ਇਹੀ ਲਾਈਨ ਯੂਜ਼ ਹੁੰਦੀ ਆ। ਤੇ ਜਿਹੜੀ ਦੂਸਰੀ ਲਾਈਨ ਆ ਉਹ ਉਸੇ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਇਹਨੂੰ ਜੰਗਾਲ ਲੱਗਾ ਹੋਇਆ ਵਾ, ਇਹ ਕਦੇ ਵੀ ਯੂਜ਼ ਨਹੀਂ ਹੋਈ ਹੈ।
ਬਿਲਕੁਲ ਜੰਗਾਲ ਲੱਗਾ ਹੋਇਆ ਵਾ ਇਹਨੂੰ, ਇਹ ਲਾਈਨ ਯੂਜ਼ ਨਹੀਂ ਹੁੰਦੀ। ਤੇ ਹੁਣ ਕੋਸ਼ਿਸ਼ ਕਰਦੇ ਹਾਂ ਥੋੜ੍ਹਾ ਦੂਰ ਤੱਕ ਜਾ ਕੇ ਤੁਹਾਨੂੰ ਦਿਖਾ ਕੇ ਆਵਾਂ ਮੈਂ। ਉਸ ਤਰ੍ਹਾਂ ਇਹ ਸਟੇਸ਼ਨ 'ਤੇ ਇਲੈਕਟ੍ਰੀਕਲ ਲਾਈਨ ਵੀ ਆ ਗਈ ਆ, ਲੇਕਿਨ ਹਾਲੇ ਚਾਲੂ ਨਹੀਂ ਹੋਈ ਹੈ। ਦੂਸਰਾ ਇੰਜਣ ਸੀਗਾ, ਦੋਨੇ ਪਾਸੇ ਪੋਲ ਲੱਗੇ ਹੋਏ ਨੇ। ਇਲੈਕਟ੍ਰਿਕ ਲਾਈਨ ਜਿਹੜੀ ਆ ਉਹ ਪੋਲ 'ਤੇ ਕਾਫੀ ਦੇਰ ਦੇ ਲੱਗੇ ਹੋਏ ਨੇ। ਇਹਨੂੰ ਅਰਥਿੰਗ ਵੀ ਕਰ ਦਿੱਤੀ ਹੋਈ ਆ ਲਾਈਨ ਨੂੰ। ਇੱਧਰ ਹੁਣ ਦੂਰ ਦੇਖ ਰਿਹਾ ਮੈਂ, ਦਿਖਾ ਕੇ ਆਉਣਾ ਤੁਹਾਨੂੰ, ਦੂਰੋਂ ਜ਼ੂਮ ਕਰਕੇ ਦਿਖਾਵਾਂਗਾ। ਇਹ ਸਟੇਸ਼ਨ ਦਾ ਲਾਈਟ ਲਾਸਟ ਪੁਆਇੰਟ ਆ ਜਿੱਥੇ ਮੈਂ ਆ ਗਿਆ ਹਾਂ ਤੇ ਪਿੱਛੇ ਰਹਿ ਗਿਆ ਸਟੇਸ਼ਨ। ਤੇ ਇਹ ਆ ਸਟੇਸ਼ਨ ਦਾ ਲਾਸਟ ਪੁਆਇੰਟ। ਤੇ ਅੱਗੇ ਇਹ ਉੱਚਾ ਬੰਨ੍ਹ, ਇਹ ਬੰਨ੍ਹ ਵਾ ਸਟੇਸ਼ਨ ਦਾ, ਮਤਲਬ ਜਿਹੜਾ ਧੂਸੀ ਬੰਨ੍ਹ ਜਿਹੜਾ ਹੁੰਦਾ ਨਾ, ਪਾਣੀ ਨਾ ਚੜ੍ਹੇ, ਉਹ ਵਾਲੀ ਚੀਜ਼ ਹੈ। ਇੱਧਰ ਆ ਜੀ ਵਣ ਵਿਭਾਗ ਵਾਲਿਆਂ ਦੀ ਨਰਸਰੀ, ਨਰਸਰੀ ਵੀ ਨਾਲ ਹੀ ਆ ਇੱਧਰ ਸਟੇਸ਼ਨ ਦੇ। ਤੇ ਇਹ ਆ ਦੇਖੋ, ਇਹ ਸਾਰਾ ਟ੍ਰੇਨ ਦੀ ਲਾਈਨ ਨੂੰ ਨਾ ਜੰਗਾਲ ਲੱਗਾ ਹੋਇਆ ਵਾ, ਬਿਲਕੁਲ ਜੰਗਾਲੀ ਗਈ ਹੈ ਸਾਰੀ ਲਾਈਨ, ਇਸ ਤੋਂ ਅੱਗੇ ਟ੍ਰੇਨ ਨਹੀਂ ਆਉਂਦੀ। ਤੇ ਕਿੱਥੋਂ ਤੱਕ ਲਾਸਟ ਆ, ਅੱਗੋਂ ਟ੍ਰੇਨ ਦੀ ਲਾਈਨ ਟੁੱਟੀ ਹੋਈ ਆ। ਤੇ ਇੱਕ ਪੁਲ ਹੁੰਦਾ ਸੀਗਾ ਇਸ ਪਾਸੇ, ਕਹਿੰਦੇ ਉਹ ਪੁਲ ਵੀ ਜਿਹੜਾ ਨਾ, ਉਹ ਪੁਲ ਵੀ ਟੁੱਟ ਚੁੱਕਾ ਵਾ। ਤੇ ਪਹਿਲੇ ਪੁਲ ਹੁੰਦਾ ਸੀਗਾ ਤੇ ਕੁਛ ਰੋਡ ਕਰਕੇ ਕੁਛ ਉਸ ਤਰ੍ਹਾਂ ਕਹਿੰਦੇ ਪੁਲ ਜਿਹੜਾ ਵਾ ਉਹ ਟੁੱਟ ਗਿਆ ਵਾ ਕਾਫੀ ਸਾਲ ਪਹਿਲੇ। ਤੇ ਸੰਤਾਲੀ ਤੋਂ ਪਹਿਲੇ ਇਹ ਟ੍ਰੇਨ ਜਿਹੜੀ ਆ ਨਾਰੋਵਾਲ ਨੂੰ ਇੱਧਰੋਂ ਜਾਂਦੀ ਹੁੰਦੀ ਸੀਗੀ। ਤੇ ਕਿਸੇ ਟਾਈਮ ਇੱਥੇ ਚਹਿਲ ਪਹਿਲ, ਇੱਥੇ ਰੌਣਕ ਹੁੰਦੀ ਹੋਏਗੀ, ਟ੍ਰੇਨਾਂ ਦੀ ਆਵਾਜਾਈ ਕਾਫੀ ਹੁੰਦੀ ਹੋਏਗੀ। ਤੇ ਇਸ ਟਾਈਮ ਹੁਣ ਸੁੰਨਸਾਨ ਪਿਆ ਇੱਥੇ, ਬਿਲਕੁਲ ਸੁੰਨਸਾਨ ਆ। ਕੋਈ ਕੋਈ ਟਾਵਾਂ ਟਾਵਾਂ ਇੱਧਰੋਂ ਪੈਦਲ ਜਿਹੜਾ ਉਹ ਲੰਘ ਰਿਹਾ ਵਾ। ਤੇ ਮੈਂ ਅੱਗੇ ਜਾ ਕੇ ਤੁਹਾਨੂੰ ਦੱਸਦਾ ਵਾਂ। ਤਕਰੀਬਨ ਸਟੇਸ਼ਨ ਤੋਂ ਤਕਰੀਬਨ ਕੋਈ ਦੋ ਸੌ ਢਾਈ ਸੌ ਕੁ ਮੀ- ਮੀਟਰ ਆਇਆ ਮੈਂ ਹਲੇ। ਭਾਈ ਸਾਹਿਬ, ਅੱਗੇ ਲਾਈਨ ਹੈਗੀ ਹਲੇ?
ਲੈਣਾ ਸਾਰਾ ਉੱਥੋਂ ਤੱਕ ਹੀ ਆ ਸਾਹਮਣੇ।
ਉਹ ਜਿਹੜੇ ਸਾਹਮਣੇ ਦੇਖ ਰਹੇ ਆ ਖੰਭੇ, ਉੱਥੋਂ ਤੱਕ ਹੀ ਆ ਬਸ?
ਨਹੀਂ, ਉਸ ਤੋਂ ਅਗਾਂਹ ਵਾ।
ਤੇ ਕਹਿੰਦੇ ਇਸ ਤੋਂ ਪਹਿਲੇ ਇੱਧਰ ਪੁਲ ਵੀ ਹੁੰਦਾ ਸੀਗਾ ਕੋਈ?
ਪੁਲ ਅੱਗੇ ਹੈਗਾ।
ਪੁਲ ਹੈਗਾ ਹਲੇ ਹਨਾ?
ਹਾਂਜੀ ਹਾਂਜੀ। ਪਰ ਗਾੜੀ ਪੁਲ ਟੁੱਟਾ ਨਹੀਂ ਹੈ, ਪੁਲ ਤੇ ਹੈਗਾ ਵਾ, ਪਰ ਉਹ ਗਾੜੀ ਝਾੜ ਉਹ ਬੂਟੀ ਬਾਟੀ ਬੜੀ ਹੈ, ਲੰਘਿਆ ਨਹੀਂ ਜਾਂਦਾ।
ਟੁੱਟਾ ਵਾ ਪੁਲ? ਪੁਲ ਹੈਗਾ ਉਦਾਂ?
ਹਾਂਜੀ ਹਾਂਜੀ।
ਠੀਕ ਆ। ਭਾਈ ਸਾਹਿਬ ਨੇ ਦੱਸਿਆ, ਕਹਿੰਦਾ ਕਿ ਪੁਲ ਹੈਗਾ ਵਾ ਉਸ ਤਰ੍ਹਾਂ। ਇੱਥੋਂ ਆ ਵੇਖੋ, ਲਾਈਨ ਚੇਂਜ ਕਰਨ ਵਾਸਤੇ ਵੀ ਬਣਿਆ ਹੋਇਆ ਵਾ। ਉਸ ਟਾਈਮ ਲਾਈਨ ਇੱਥੋਂ ਚੇਂਜ ਹੁੰਦੀ ਹੋਏਗੀ। ਦੇਖੋ, ਇਹ ਵੀ ਜੰਗਾਲ ਸਾਰਾ ਲੱਗਾ ਹੋਇਆ ਵਾ। ਆ ਦੇਖੋ ਲਾਈਨ ਚੇਂਜ, ਅੱਗੋਂ ਸਿੰਗਲ ਲਾਈਨ ਹੋ ਜਾਂਦੀ ਸੀਗੀ ਇੱਥੋਂ ਸਟੇਸ਼ਨ ਤੋਂ ਬਾਅਦ, ਇੱਥੋਂ ਸਿੰਗਲ ਲਾਈਨ ਹੋ ਗਈ। ਇਹ ਵੀ ਖੇਤਾਂ ਚੋਂ ਕੰਮ ਕਰਕੇ ਆ ਰਹੇ ਸੀਗੇ ਤੇ ਇਹਨਾਂ ਨੂੰ ਪੁੱਛਿਆ, ਕਹਿੰਦੇ ਵੀ ਪੁਲ ਤੇ ਹੈਗਾ ਲੇਕਿਨ ਪੁਲ ਟੁੱਟਾ ਹੋਇਆ ਵਾ।
ਯਾਨੀ ਕਿ ਉਸ ਤੋਂ ਸੰਤਾਲੀ ਤੋਂ ਪਹਿਲੇ ਕਹਿੰਦੇ ਕਾਫੀ ਆਵਾਜਾਈ ਸੀ ਇੱਥੇ ਸਟੇਸ਼ਨ ਤੇ। ਹੋਰ ਵੀ ਸਾਡੇ ਲਾਗੇ ਬੈਠੇ ਹੋਏ ਸੀਗੇ, ਉਹਨਾਂ ਵੀ ਦੱਸਿਆ ਕਿ ਬਹੁਤ ਟ੍ਰੇਨਾਂ ਜਿਹੜੀਆਂ ਇੱਧਰ ਨੂੰ ਲੰਘਦੀਆਂ ਹੁੰਦੀਆਂ ਸੀਗੀਆਂ। ਇਸ ਏਰੀਏ ਚੋਂ ਲਾਹੌਰ ਨੂੰ ਤੇ ਨਾਰੋਵਾਲ ਤੋਂ ਇੱਕ ਲਾਹੌਰ ਨੂੰ ਲਾਈਨ ਹੋ ਜਾਂਦੀ ਸੀਗੀ ਤੇ ਇੱਕ ਹੋਰ ਪਾਸੇ ਨੂੰ ਜਾਂਦੀ ਸੀ, ਹੁਣ ਮੈਨੂੰ ਨਾਮ ਭੁੱਲ ਗਿਆ। ਤੇ ਨਾਰੋਵਾਲ ਤੇ ਅਸੀਂ ਜਦੋਂ ਪਾਕਿਸਤਾਨ ਗਏ ਸੀਗੇ, ਕਰਤਾਰਪੁਰ ਸਾਹਿਬ ਨਾਰੋਵਾਲ ਵੀ ਅਸੀਂ ਦੇਖਿਆ ਸੀਗਾ। ਸਟੇਸ਼ਨ ਤੇ ਤਾਂ ਨਹੀਂ ਜਾ ਸਕੇ, ਲੇਕਿਨ ਲਾਹੌਰ ਤੋਂ ਨਾਰੋਵਾਲ ਨੂੰ ਆਏ ਸੀਗੇ ਅਸੀਂ ਬੱਸ ਤੇ। ਤੇ ਉਸ ਵੇਲੇ ਨਾਰੋਵਾਲ ਜਿਹੜਾ ਇੱਥੋਂ ਨਾਰੋਵਾਲ ਥੋੜ੍ਹਾ ਹੀ ਆ, ਤਕਰੀਬਨ ਬਾਬੇ ਨਾਨਕ ਦੇ ਖੇਤਾਂ ਥਾਣੀ ਲਾਈਨ ਜਿਹੜੀ ਆ ਉਹ ਲੰਘਦੀ ਆ। ਤੇ ਨਾਰੋਵਾਲ ਤਕਰੀਬਨ ਇੱਥੋਂ ਜ਼ਿਆਦਾ ਨਹੀਂ ਹੋਏਗਾ, ਕੋਈ ਛੇ ਤੋਂ ਸੱਤ ਕਿਲੋਮੀਟਰ ਹੋਏਗਾ ਇੱਥੋਂ ਡੇਰਾ ਬਾਬਾ ਨਾਨਕ ਤੋਂ। ਤੇ ਇਹ ਆ ਗਿਆ ਜੀ ਸਾਹਮਣੇ ਪੁਆਇੰਟ ਲਾਸਟ, ਇਸ ਤੋਂ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਦਾ। ਇਹ ਆ ਗਿਆ ਜੀ ਇੱਥੋਂ ਲਾਸਟ ਪੁਆਇੰਟ, ਇਹ ਆ ਕਹਿੰਦੇ ਲਾਸਟ ਪੁਆਇੰਟ। ਇੱਥੇ ਖੰਭੇ ਲਗਾਏ ਹੋਏ ਆ। ਕਹਿੰਦੇ ਇੱਕ ਵਾਰ ਧੁੰਦ ਦੇ ਵਿੱਚ ਟ੍ਰੇਨ ਅੱਗੇ ਵੀ ਆ ਗਈ ਸੀਗੀ। ਸਟੇਸ਼ਨ ਤੇ ਖੜ੍ਹੀਆਂ ਸੀਗੀਆਂ ਸਵਾਰੀਆਂ ਤੇ ਦੱਸ ਰਹੀਆਂ ਸੀ ਕਿ ਧੁੰਦ ਦੇ ਵਿੱਚ ਟ੍ਰੇਨ ਅੱਗੇ ਵੀ ਆ ਗਈ ਸੀਗੀ। ਇਹ ਦੇਖੋ ਇੱਥੋਂ ਸੜਕ ਵਾ ਤੇ ਸੜਕ ਦੇ ਵਿੱਚੋਂ ਦੀ ਆ ਲਾਈਨ ਨਿਕਲੀ ਹੋਈ ਆ। ਤੇ ਅੱਗੇ ਆ ਗਿਆ ਜੀ ਜਿਸ ਤਰ੍ਹਾਂ ਕੱਚਾ ਪਿਆ ਹੁੰਦਾ ਵਾ, ਅੱਗੋਂ ਸਾਫ਼ ਆ। ਤੇ ਉਸੇ ਤਰ੍ਹਾਂ ਜਿਹੜੀ ਪੁਰਾਣੀ ਲਾਈਨ ਜੋ ਹੁੰਦੀ ਸੀ ਨਾ ਲੋਹੇ ਦੀਆਂ ਵਿੱਚ ਫੱਟੀਆਂ, ਹੁਣ ਤਾਂ ਸੀਮਿੰਟ ਦੇ ਪੈ ਗਏ ਵਿੱਚ ਸੈਂਟਰ 'ਚ, ਇਹ ਪੁਰਾਣੀਆਂ ਲੋਹੇ ਦੀਆਂ ਹੁੰਦੀਆਂ ਸੀਗੀਆਂ ਪੁਰਾਣੀ ਲਾਈਨ ਦੇ ਵਿੱਚ। ਇਹ ਲਾਈਨ ਉਸੇ ਤਰ੍ਹਾਂ ਪੁਰਾਣੀ ਆ। ਸਟੇਸ਼ਨ ਤੱਕ ਤਾਂ ਨਵੀਆਂ ਪੈ ਗਈਆਂ ਨੇ ਨਾ। ਤੇ ਇੱਥੋਂ ਅੱਗੇ ਬਹੁਤ ਬੂਟੇ ਆ ਗਏ ਆ ਤੇ ਅੱਗੋਂ ਬੂਟੇ ਨੇ ਤੇ ਕਹਿੰਦੇ ਅੱਗੇ ਜਾ ਕੇ ਰਾਵੀ ਦਰਿਆ ਦੇ ਉੱਤੇ ਪੁਲ ਵੀ ਸੀਗਾ। ਤੇ ਇਹ ਆ ਜੀ ਡੇਰਾ ਬਾਬਾ ਨਾਨਕ ਦਾ ਜਿਹੜਾ ਵਾ ਇਹ ਏਰੀਆ। ਕੁਛ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਪੁਰਾਣਾ ਜਿਹੜਾ ਸੀ ਉੱਨੀ ਸੌ ਸੰਤਾਲੀ ਤੋਂ ਬਾਅਦ ਇਸ ਸਟੇਸ਼ਨ ਦੀ ਹਾਲਤ ਜਿਹੜੀ ਆ ਨਾ ਉਹ ਬਹੁਤ ਮਤਲਬ ਖਸਤਾ ਹੋ ਚੁੱਕੀ ਆ। ਬਹੁਤ ਘੱਟ ਸਵਾਰੀਆਂ ਨੇ ਜਿਹੜੀਆਂ ਇੱਥੋਂ ਜਾਂਦੀਆਂ ਨੇ। ਹੁਣ ਤੁਹਾਡੇ ਸਾਹਮਣੇ ਟ੍ਰੇਨ ਗਈ ਆ ਤੇ ਤਕਰੀਬਨ ਟ੍ਰੇਨ ਦੇ ਵਿੱਚ ਇੱਥੋਂ ਛੇ ਤੋਂ ਅੱਠ ਲੋਕ ਚੜ੍ਹੇ ਨੇ, ਉਹ ਵੀ ਜਿਹੜੇ ਦੂਰ ਨੇੜੇ ਵਾਲੇ ਸੀਗੇ, ਜਿਸ ਜਿੱਦਾਂ ਕਿਸੇ ਨੇ ਅੰਮ੍ਰਿਤਸਰ ਤੋਂ ਦੂਸਰੀ ਟ੍ਰੇਨ ਫੜਨੀ ਸੀਗੀ ਨਾ, ਉਹ ਵਾਲੇ ਸਵਾਰੀਆਂ ਸੀਗੀਆਂ ਜ਼ਿਆਦਾ। ਬਾਕੀ ਮੈਂ ਸਟੇਸ਼ਨ 'ਤੇ ਜਾ ਕੇ ਤੁਹਾਨੂੰ ਦਿਖਾਉਣਾ ਹੋਰ ਚੀਜ਼। ਆ ਵੀ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣ ਲੱਗਾ ਕਿ ਉਸ ਟਾਈਮ ਕਾਂਟਾ ਬਦਲਦੇ ਹੋਣਗੇ ਨਾ ਇੱਥੋਂ, ਜਿੱਦਾਂ ਮੈਂ ਤੁਹਾਨੂੰ ਦਿਖਾਇਆ ਕਿ ਇੱਥੋਂ ਲਾਈਨ ਸਿੰਗਲ ਹੋ ਗਈ ਆ ਤੇ ਅੱਗੋਂ ਜਾ ਕੇ ਡਬਲ ਆ ਲਾਈਨ, ਤੇ ਇੱਥੇ ਰੁਕਦੇ ਹੋਣਗੇ ਉਸ ਟਾਈਮ। ਇਹਦੇ ਵਿੱਚ ਪੁਰਾਣਾ ਬਣਿਆ ਹੋਇਆ ਉਸ ਟਾਈਮ ਦਾ ਮੀਂਹ ਕਣੀ ਤੋਂ ਬਚਣ ਲਈ। ਤੇ ਇਹ ਆ ਉਸ ਟਾਈਮ ਦਾ ਕਾਂਟਾ ਜਿਹੜਾ ਬਦਲਣ ਵਾਲਾ ਵਾ, ਉਸ ਟਾਈਮ ਇਹ ਕਾਂਟਾ ਬਦਲਦੇ ਹੋਣਗੇ। ਇਹ ਜਿਸ ਤਰ੍ਹਾਂ ਲਾਈਨ ਆ ਦੇਖੋ, ਇੱਥੋਂ ਲਾਈਨ ਜਿਹੜੀ ਆ ਉਹ ਡਬਲ ਹੋਣ ਲੱਗੀ ਆ। ਇਹ ਉਹ ਸਥਾਨ ਸੀਗਾ ਜਿੱਥੇ ਉਸ ਵੇਲੇ ਖਲੋਂਦੇ ਹੋਣਗੇ ਮੀਂਹ ਕਣੀ ਦੇ ਵਿੱਚ। ਇਹ ਅਜੇ ਇੱਥੋਂ ਡਬਲ ਲਾਈਨ ਹੋ ਗਈ ਹੁਣ। ਇਹ ਸੀ ਜੀ ਪਾਕਿਸਤਾਨ ਨੂੰ ਨਾਰੋਵਾਲ ਨੂੰ ਜਾਂਦੀ ਸੀਗੀ ਇੱਥੋਂ ਡੇਰਾ ਬਾਬਾ ਨਾਨਕ ਤੋਂ ਟ੍ਰੇਨ, ਤੇ ਨਾਰੋਵਾਲ ਤੋਂ ਦੋ ਲਾਈਨਾਂ, ਇੱਕ ਲਾਹੌਰ ਨੂੰ, ਇੱਕ ਹੋਰ ਏਰੀਏ ਨੂੰ ਜਾਂਦੀ ਸੀਗੀ। ਤੇ ਉਸ ਵੇਲੇ ਦਾ ਬਹੁਤ ਵਧੀਆ ਕਹਿੰਦੇ ਇਸ ਏਰੀਏ ਦੇ ਵਿੱਚ ਸਟੇਸ਼ਨ ਦੇ ਉੱਤੇ ਰੌਣਕ ਤੇ ਚਹਿਲ ਪਹਿਲ ਪੂਰੀ ਹੁੰਦੀ ਸੀਗੀ ਡੇਰਾ ਬਾਬਾ ਨਾਨਕ, ਤੇ ਬਾਬੇ ਨਾਨਕ ਦੇ ਖੇਤਾਂ ਚੋਂ ਇਹ ਲੰਘਦੀ ਸੀਗੀ ਉਸ ਵੇਲੇ ਲਾਈਨ। ਇਹ ਹੈ ਜੀ ਸਟੇਸ਼ਨ ਦਾ ਬਾਹਰਲਾ ਪਾਸਾ, ਤੇ ਬਾਹਰਲੇ ਪਾਸੇ ਆ ਕੇ ਇਹ ਜਿਹੜੀ ਸੜਕ ਜਾ ਰਹੀ ਆ, ਜਿੱਧਰੋਂ ਮੈਂ ਗਿਆ ਸੀਗਾ ਲਾਈਨ ਖਤਮ ਹੋਈ ਸੀ, ਉਸ ਪਾਸੇ ਨੂੰ ਟ੍ਰੇਨ ਦੀ ਲਾਈਨ ਪਾਰ ਕਰ ਜਾਂਦੀ ਹੈ। ਤੇ ਇੱਕ ਇੱਧਰ ਪਿੰਡ ਵਾ ਨਾਲ ਹੀ, ਯਾਨੀ ਕਿ ਬਾਹਰ-ਬਾਹਰ ਡੇਰਾ ਬਾਬਾ ਨਾਨਕ ਦਾ ਹਿੱਸਾ, ਉਸ ਪਾਸੇ ਨੂੰ ਸੱਜੇ ਪਾਸੇ ਸੜਕ ਮੁੜ ਜਾਂਦੀ ਹੈ। ਕਾਫੀ ਆਵਾਜਾਈ ਹੈ ਇੱਧਰ ਵੀ। ਤੇ ਇਹ ਨੇ ਕੁਝ ਰਿਹਾਇਸ਼ੀ ਕੁਆਟਰ, ਇਹ ਕੁਆਟਰ ਨੇ, ਇਹ ਰੇਲਵੇ ਵਾਲਿਆਂ ਦੇ ਖੁਦ ਹੋਣਗੇ, ਤੇ ਪਤਾ ਨਹੀਂ ਹੁਣ ਇੱਥੇ ਕੋਈ ਰਹਿੰਦਾ ਜਾਂ ਨਹੀਂ ਰਹਿੰਦਾ। ਤੇ ਇਸ ਪਾਸੇ ਨੂੰ ਸੜਕ ਜਾਂਦੀ ਹੈ। ਇਹ ਸੀ ਜੀ ਕੁਛ ਆਲਾ ਦੁਆਲਾ ਸਟੇਸ਼ਨ ਦਾ, ਇਹ ਸਾਹਮਣੇ ਸਟੇਸ਼ਨ ਆ। ਇਹ ਸੀ ਜੀ ਦੋਵੇਂ ਪੰਜਾਬ ਜੋੜਨ ਵਾਲੀ ਲਾਈਨ। ਕਹਿ ਦਿੰਦੇ ਆ ਕਿ ਦੋਨੇ ਪੰਜਾਬ, ਸੰਤਾਲੀ ਤੋਂ ਪਹਿਲੇ ਤਾਂ ਇੱਕੋ ਪੰਜਾਬ ਸੀਗਾ, ਤੇ ਹੁਣ ਦੋ ਪੰਜਾਬ ਹੋ ਚੁੱਕੇ ਨੇ ਵੰਡ ਤੋਂ ਬਾਅਦ, ਤੇ ਦੋਵਾਂ ਪੰਜਾਬਾਂ ਨੂੰ ਜੋੜਨ ਵਾਲੀ ਇਹ ਲਾਈਨ ਸੀਗੀ ਉਸ ਟਾਈਮ। ਤੇ ਇਹ ਸੀ ਸਟੇਸ਼ਨ ਦਾ ਇਤਿਹਾਸ, ਤੇ ਜਾਣਕਾਰੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਆ। ਤੇ ਗਰਮੀ ਵੀ ਬਹੁਤ ਹੋ ਗਈ ਆ, ਤਕਰੀਬਨ ਬਾਰਾਂ ਸਵਾ ਬਾਰਾਂ ਦਾ ਟਾਈਮ ਹੋ ਗਿਆ। ਤਾਂ ਡੇਰਾ ਬਾਬਾ ਨਾਨਕ ਏਰੀਏ 'ਚ ਆਏ ਸੀਗੇ ਤੇ ਮਨ 'ਚ ਵਿਚਾਰ ਆਇਆ ਸੀਗਾ ਕਿ ਡੇਰਾ ਬਾਬਾ ਨਾਨਕ ਸਟੇਸ਼ਨ ਦਾ ਵੀ ਤੁਹਾਨੂੰ ਕੁਛ ਇਤਿਹਾਸ ਦੱਸਿਆ ਜਾਵੇ ਤੇ ਜਾਣਕਾਰੀ ਦਿੱਤੀ ਜਾਵੇ। ਤੇ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਆਈ ਹੋਵੇ ਹੋਵੇਗੀ। ਤੇ ਟ੍ਰੇਨ ਦੀ ਲਾਈਨ ਦੇਖੋ, ਇਸ ਤੋਂ ਸਟੇਸ਼ਨ ਤੋਂ ਅੱਗੇ ਬਿਲਕੁਲ ਇਹਦੇ ਵਿੱਚ ਕੋਈ ਬਜਰੀ ਵੀ ਨਹੀਂ ਆ, ਜੰਗਾਲ ਉਸੇ ਤਰ੍ਹਾਂ ਲੱਗਾ ਹੋਇਆ ਵਾ। ਤੇ ਵਾਪਸ ਮੈਂ ਸਟੇਸ਼ਨ ਤੇ ਫਿਰ ਦੁਬਾਰਾ ਤੋਂ ਪਹੁੰਚ ਗਿਆ ਵਾਂ। ਤੇ ਸਟੇਸ਼ਨ ਤੇ ਵੀ ਤਕਰੀਬਨ ਦੋ ਹੀ ਕਰਮਚਾਰੀ ਨੇ ਸ਼ਾਇਦ ਇੱਥੇ, ਜ਼ਿਆਦਾ ਨਹੀਂ ਹੈ। ਤੇ ਖਿੜਕੀ ਟ੍ਰੇਨ ਦੇ ਆਉਣ ਤੋਂ ਸਿਰਫ ਐਵੇਂ ਪੰਜ ਕੁ ਮਿੰਟ ਹੀ ਖਿੜਕੀ ਪਹਿਲਾਂ ਖੋਲ੍ਹਦੇ ਨੇ, ਤੇ ਪੰਦਰਾਂ ਕੁ ਮਿੰਟ ਟ੍ਰੇਨ ਇੱਥੇ ਰੁਕਦੀ ਆ। ਤੇ ਇਹ ਦੇਖੋ ਬੋਰਡ ਵੀ ਉਸੇ ਤਰ੍ਹਾਂ ਡਿੱਗਾ ਹੋਇਆ ਵਾ, ਲਾਸਟ ਵਾਲਾ ਬੋਰਡ ਵੀ, ਜਿਹਦੇ ਤੇ ਡੇਰਾ ਬਾਬਾ ਨਾਨਕ ਲਿਖਿਆ ਵਾ। ਉਮੀਦ ਕਰਦੇ ਹਾਂ ਕਿ ਜਾਣਕਾਰੀ ਵਧੀਆ ਲੱਗੀ ਹੋਏਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਜਿੰਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਮਿਲਦੇ ਹਾਂ ਅਗਲੀ ਵੀਡੀਓ 'ਚ ਡੇਰਾ ਬਾਬਾ ਨਾਨਕ ਤੋਂ ਹੀ। ਤੁਹਾਨੂੰ ਚੋਲਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਗੁਰੂ ਨਾਨਕ ਸਾਹਿਬ ਜੀ ਦੇ ਚੋਲਾ ਸਾਹਿਬ ਦੇ ਤੇ ਬੇਬੇ ਨਾਨਕ ਜੀ ਦਾ ਰੁਮਾਲ, ਤੇ ਉਸ ਤੋਂ ਬਾਅਦ ਬਾਰਡਰ ਤੇ ਵੀ ਜਾਵਾਂਗੇ। ਇਸ ਪਾਸਿਓਂ ਵੀ ਦੇਖਦੇ ਹਾਂ, ਦੂਸਰੇ ਪਾਸਿਓਂ ਤਾਂ ਕਰਤਾਰਪੁਰ ਸਾਹਿਬ ਦੇਖ ਕੇ ਆਏ ਸੀ ਅਸੀਂ, ਤੇ ਅੱਜ ਅਸੀਂ ਇਸ ਪਾਸਿਓਂ ਵੀ ਜਾ ਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਦਿਖਦਾ, ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਧੰਨਵਾਦ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਰੱਬ ਰਾਖਾ।